ਨਹੀਂ ਨਹੀਂ ਭਾਜੀ, ਘੰਟੇ ਤੁਸੀਂ ਜਲਦੀ ਆ ਜਾਓ, 5 ਮਿੰਟ, ਘੰਟੇ ਘੰਟੇ ਦਾ ਟਾਈਮ ਹੈ ਨਹੀਂ ਸਾਡੇ ਕੋਲ। ਅਸੀਂ ਹੋਰ ਵੀ ਸਾਰਾ ਕੰਮ ਹੋਰ ਵੀ ਕਰਨਾ ਸ਼ਹਿਰ ਦੇ ਵਿੱਚ ਸਾਰੇ ਕੰਮ। ਤੁਸੀਂ ਜਲਦੀ ਆਪਣਾ ਜਿਹੜਾ ਸਮਾਨ ਹੈ ਉਹ ਭਰਾ ਲਓ, ਬੰਦਾ ਤੁਹਾਡਾ ਖੜਾ ਨਹੀਂ, ਆਪਣਾ ਸਮਾਨ ਕੱਢ ਲਓ ਬਾਹਰ। ਅਸੀਂ ਜਿਹੜਾ ਤੁਹਾਡਾ ਖੋਖਾ ਇਹਨੂੰ ਲੈ ਕੇ ਜਾਣਾ, ਡਿਸਟਰੋਏ ਕਰਨਾ ਹੁਣ ਜਲਦੀ ਜਲਦੀ।
ਵੈਸੇ ਤਾਂ ਹਰ ਸਾਲ 31 ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਤਾਂ ਦੇਖੇ ਨੇ, ਪਰ ਫਿਲੋਰ ਵਿਖੇ 31 ਮਾਰਚ ਨੂੰ ਪੱਕਾ ਹੀ ਸਦਾ ਲਈ ਟੁੱਟਾ ਸ਼ਰਾਬ ਦਾ ਠੇਕਾ। ਫਿਲੋਰ ਵਿਖੇ ਪਿਛਲੇ ਸਾਲ ਤੋਂ ਫਿਲੋਰ ਤੋਂ ਜਲੰਧਰ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਲੋਕਾਂ ਲਈ ਅਤੇ ਸਕੂਲ ਕਾਲਜਾਂ ਨੂੰ ਜਾਣ ਵਾਲੇ ਬੱਚਿਆਂ ਲਈ ਸਿਰ ਦਰਦੀ ਦਾ ਕਾਰਨ ਬਣਿਆ ਰਹਿੰਦਾ ਸੀ। ਹਰ ਰੋਜ਼ ਇਸ ਠੇਕੇ ਕਰਕੇ ਕੋਈ ਨਾ ਕੋਈ ਨਵੀਂ ਘਟਨਾ ਦੀ ਖਬਰ ਮੀਡੀਆ ਨੂੰ ਮਿਲਦੀ ਰਹਿੰਦੀ ਸੀ। 31 ਮਾਰਚ ਵਾਲੇ ਦਿਨ ਜਿੱਥੇ ਸ਼ਰਾਬ ਦੇ ਠੇਕੇ ਟੁੱਟੇ ਹੋਣ ਕਾਰਨ ਸ਼ਰਾਬੀਆਂ ਦੀਆਂ ਮੌਜਾਂ ਲੱਗੀਆਂ ਹੋਈਆਂ ਸਨ, ਉੱਥੇ ਹੀ ਹਰ ਰੋਜ਼ ਸੁਰਖੀਆਂ ਵਿੱਚ ਰਹੀਦਾ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਨਗਰ ਕੌਂਸਲ ਫਿਲੋਰ ਦੇ ਅਧਿਕਾਰੀਆਂ ਨੇ ਪੱਕੇ ਤੌਰ ਤੇ JBC machine ਨਾਲ ਤੋੜ ਦਿੱਤਾ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ, ਹਰ ਸਾਲ ਠੇਕੇ ਟੁੱਟਦੇ ਤਾਂ ਦੇਖੇ ਨੇ, ਪਰ ਇਹ ਨਵੇਂ ਤਰੀਕੇ ਨਾਲ ਪੱਕਾ ਹੀ ਠੇਕਾ ਤੋੜ ਦਿੱਤਾ। ਆਓ ਦੇਖਦੇ ਹਾਂ ਕਿ ਹੈ ਪੂਰੀ ਖਬਰ।
ਇੰਸਪੈਕਟਰ ਸਾਹਿਬ, ਫਿਲੌਰ ਵਿੱਚ ਜਿਹੜਾ ਬੱਸ ਸਟੈਂਡ ਦੇ ਉੱਤੇ ਇੱਕ ਪਿਛਲੇ ਸਮੇਂ ਤੋਂ ਇੱਕ ਠੇਕਾ ਬਣਿਆ ਸੀ, ਲੋਕਾਂ ਦੀ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸੀ। ਲੋਕਾਂ ਦੀਆਂ ਧੀਆਂ ਭੈਣਾਂ ਇੱਥੇ ਬੱਸ ਫੜਦੀਆਂ ਸੀ, ਕੋਈ ਬੱਸ ਫੜ ਕੇ ਸਕੂਲ ਕਾਲਜ ਜਾਂਦੇ ਬੱਚੇ, ਕੋਈ ਆਉਂਦਾ ਸੀ ਲੇਡੀਜ਼, ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ। ਅੱਜ ਤੁਸੀਂ ਉਸ ਠੇਕੇ ਦਾ ਜਿਹੜਾ ਇੱਥੇ ਖੋਖਾ ਪਿਆ ਸੀਗਾ, ਉੱਤੇ ਤੁਸੀਂ ਕਾਰਵਾਈ ਕੀਤੀ ਹੈ, ਪੂਰੇ ਦਾ ਪੂਰਾ ਤੁਸੀਂ ਉਹ ਚੱਕ ਦਿੱਤਾ ਹੈਗਾ। ਕੀ ਕਹਿਣਾ ਚਾਹੁੰਦੇ ਸਰ, ਕਿਹਨਾਂ ਦਾ ਹੁਕਮ ਹੋਇਆ ਹੈਗਾ? ਅੱਗੇ ਤੋਂ ਇੱਥੇ ਕੋਈ ਇਨਕਰੋਚਮੈਂਟ ਤਾਂ ਨਹੀਂ ਹੋਊਗੀ ਇਸ ਤਰ੍ਹਾਂ ਦੀ?
ਇਹ ਜੀ ਅੱਜ ਅਸੀਂ ਬੱਸ ਸਟੈਂਡ ਦਾ ਫਿਲੌਰ ਦੇ ਲੁਧਿਆਣਾ ਵਾਲੇ ਪਾਸੇ, ਜਲੰਧਰ ਵਾਲੇ ਸਾਈਡ ਤੇ ਪਹੁੰਚੇ, ਸੌਰੀ, ਜਿੱਥੇ ਕਿ ਕਾਫੀ ਸਮੇਂ ਤੋਂ, ਪਿਛਲੇ ਸਾਲ ਤੋਂ ਤਕਰੀਬਨ ਇੱਥੇ ਬੱਸ ਸਟੈਂਡ ਤੇ ਜਿਹੜਾ ਠੇਕਾ ਬਣਿਆ ਸੀ ਸ਼ਰਾਬ ਦਾ, ਜਿਹਦਾ ਲੋਕਾਂ ਨੂੰ ਕਾਫੀ ਨੁਕਸਾਨ ਹੋ ਰਿਹਾ ਸੀ। ਸਾਡੀਆਂ ਧੀਆਂ ਭੈਣਾਂ, ਜੋ ਵੀ ਮਾਤਾਵਾਂ, ਜੋ ਵੀ ਹੋਰ ਬੱਚੇ ਆਉਂਦੇ ਸੀ, ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਇਫੈਕਟ ਪੈ ਰਿਹਾ ਸੀ ਤੇ ਉਹਦਾ ਕਾਫੀ ਨੁਕਸਾਨ ਵੀ ਸੀ ਸਾਰੇ ਸ਼ਹਿਰ ਵਾਸੀਆਂ ਨੂੰ। ਅਸੀਂ ਕਈ ਵਾਰੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਆਪਣਾ ਇੱਥੋਂ ਦੀ ਠੇਕਾ, ਇਹਨੂੰ ਆਪਣੇ ਆਪ ਹੀ ਇੱਥੋਂ ਹਟਾ ਲਿਆ ਜਾਵੇ, ਪਰ ਸਾਡੇ ਬਾਵਜੂਦ, ਸਾਡੇ ਬਾਰ-ਬਾਰ ਇਹਨਾਂ ਨੂੰ ਸਾਡੀ ਬੇਨਤੀਆਂ ਕਰਨ ਦੇ ਬਾਵਜੂਦ ਵੀ ਇਹਨੇ ਜਿਹੜਾ ਇਹ ਠੇਕਾ ਇੱਥੋਂ ਨਹੀਂ ਚੁੱਕਿਆ ਤੇ ਅੱਜ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਜਬੂਰਨ ਹੋ ਕੇ ਇਹ ਠੇਕੇ ਤੇ ਕਾਰਵਾਈ ਕਰਨੀ ਪਈ ਹੈ। ਤਾਂ ਤੁਸੀਂ ਦੇਖ ਸਕਦੇ ਆ ਪਿੱਛੇ ਅਸੀਂ ਤਕਰੀਬਨ 1 ਘੰਟੇ ਤੋਂ ਇਸ ਠੇਕੇ ਤੇ ਕਾਰਵਾਈ ਕਰਕੇ ਇਸ ਠੇਕੇ ਨੂੰ ਰਿਮੂਵ ਕਰਾ ਦਿੱਤਾ ਹੈ।
ਤੇ
ਸਰ, ਜਦੋਂ ਇਹਨੂੰ ਇੱਕ ਤਾਂ ਉਹਨਾਂ ਦਾ ਕਰਿੰਦਾ ਸੀ, ਤੁਹਾਨੂੰ ਬਾਰ-ਬਾਰ ਕਿਸੇ ਦਾ ਫੋਨ ਕਰਵਾ ਰਿਹਾ ਸੀ, ਫੋਨ ਫੜਾ ਰਹੀ ਹੈ, ਗੱਲ ਕਰਿਓ ਜੀ, ਗੱਲ ਕਰਿਓ, ਉਹ ਤੁਹਾਡੇ ਤੋਂ ਟਾਈਮ ਮੰਗਦੇ ਸੀ, ਉਹਨਾਂ ਦੀ ਤੁਸੀਂ ਨਹੀਂ ਮੰਨੀ। ਉਹ ਕਿਹੜਾ ਬੰਦਾ ਸੀਗਾ, ਕਿਹਦਾ ਫੋਨ ਕਰਵਾ ਰਿਹਾ ਸੀ ਉਹ?
ਉਹ ਠੇਕੇ ਦੇ ਮਾਲਕ ਹੀ ਸੀਗੇ ਜੀ, ਜਿਹੜੇ ਠੇਕੇਦਾਰ ਦੇ ਮਾਲਕ ਸੀਗੇ ਠੇਕੇ ਦੇ।
ਠੀਕ ਆ।
ਉਹ ਸਾਨੂੰ ਵਾਰ-ਵਾਰ ਹਾਂਜੀ, ਕੋਈ ਹੋਰ ਟਾਈਮ ਮੰਗਦੇ, ਕਹਿੰਦੇ ਘੱਟੋ ਘੱਟ ਵੀ ਇੱਕ ਦੋ ਦਿਨ ਸਾਨੂੰ ਦਿਓ, ਜਿਹੜਾ ਸਾਡਾ ਸਮਾਨ ਹੈ ਉਹ ਅਸੀਂ ਚੱਕ ਲਈਏ ਵਿੱਚੋਂ।
ਹਾਂਜੀ ਟਾਈਮ ਮੰਗਦੇ ਸੀ ਨਾ ਉਹ?
ਪਰ ਮੇਰੇ ਸਾਥੀ ਇੰਸਪੈਕਟਰ ਸ਼੍ਰੀ ਨਰੇਸ਼ ਕੁਮਾਰ ਮੱਲ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਈਓ ਸਾਹਿਬ ਸਰਦਾਰ ਜਗਤਾਰ ਸਿੰਘ ਜੀ, ਜੋ ਕਿ ਪਿਛਲੇ ਸਮੇਂ ਤੋਂ ਨਵੇਂ ਅਪਾਇੰਟਮੈਂਟ ਹੋਏ ਸਾਡੇ ਫਿਲੌਰ ਦੇ ਵਿੱਚ, ਤੇ ਸਾਡੇ ਪ੍ਰਧਾਨ ਨਗਰ ਕੌਂਸਲ ਫਿਲੌਰ ਤੇ ਉਹਨਾਂ ਦੇ ਸਮੁੱਚੇ ਨਗਰ ਕੌਂਸਲਰ ਸਾਹਿਬ ਤੇ ਸਾਡੇ ਸੁਪਰਡੈਂਟ ਸ਼੍ਰੀਮਤੀ ਹਰਦੀਪ ਕੌਰ ਜੀ ਤੇ ਸਾਡੇ ਹੋਰ ਵੀ ਸਮੂਹ ਸਟਾਫ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਅੱਜ ਇਹ ਠੇਕੇ ਨੂੰ ਰਿਮੂਵ ਕੀਤਾ ਹੈ ਜੀ।
ਠੀਕ ਹੈ। ਇਦਾਂ ਹੀ ਸਰ, ਜਿਹੜਾ ਲੋਕਾਂ ਨੇ ਇੱਕ ਆਪਣੇ ਦੁਕਾਨਾਂ ਦੇ ਬਾਹਰ ਅਪਰੋਚਮੈਂਟਾਂ ਕੀਤੀਆਂ, ਬੜੀਆਂ ਉਹ ਸਟੈਪ ਬਣਾਏ ਹੈਗੇ ਆ, ਥੜੀਆਂ ਬਣਾਈਆਂ ਅੰਦਰ ਗੱਡੀਆਂ ਚੜ੍ਹਨ ਲਈ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ ਸਰ?
ਭਾਜੀ, ਉਹ ਵੀ ਜਲਦੀ ਤੋਂ ਜਲਦੀ ਜਿੱਦਾਂ ਜਿੱਦਾਂ ਸਾਡੇ ਧਿਆਨ ਵਿੱਚ, ਨਗਰ ਕੌਂਸਲ ਦੇ ਧਿਆਨ ਵਿੱਚ ਜਾਂ ਸਾਡੀ ਸਮੁੱਚੀ ਟੀਮ ਦੇ ਧਿਆਨ ਵਿੱਚ ਆਊਗਾ, ਉਹ ਵੀ ਜਲਦੀ ਤੋਂ ਜਲਦੀ ਰਿਮੂਵ ਕਰਾਈਆਂ ਜਾਣਗੀਆਂ।
ਇੰਸਪੈਕਟਰ ਸਾਹਿਬ, ਤੁਸੀਂ ਅੱਜ ਫਿਲੌਰ ਦੇ ਬੱਸ ਸਟੈਂਡ, ਜਿੱਥੋਂ ਜਲੰਧਰ ਨੂੰ ਬੱਸਾਂ ਚੱਲਦੀਆਂ ਹੈਗੀਆਂ, ਉੱਥੇ ਪਿਛਲੇ ਕਾਫੀ ਸਮੇਂ ਤੋਂ ਇੱਕ ਲੋਕਾਂ ਦੀ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸ਼ਰਾਬ ਦਾ ਠੇਕਾ ਪਿਆ ਸੀਗਾ, ਜਿਹੜਾ ਕਿ ਅਨਲੀਗਲ ਸੀਗਾ। ਮੈਂ ਕਿਹਾ ਤੁਸੀਂ ਇਹਨੂੰ ਵਾਰ-ਵਾਰ ਵਾਰਨਿੰਗ ਵੀ ਤੁਸੀਂ ਰਿਮੂਵ ਕਰ ਲਈ, ਲੇਕਿਨ ਉਹ ਚੱਕਿਆ ਨਹੀਂ। ਅੱਜ ਤੁਸੀਂ ਤੇ ਕਾਰਵਾਈ ਕੀਤੀ ਆ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਰਕਾਰ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿੱਦਾਂ ਆਪ ਜੀ ਨੇ ਦੱਸਿਆ ਕਿ ਅਸੀਂ ਵਾਰ-ਵਾਰ ਇਹਨਾਂ ਨੂੰ ਨਵਾਂ ਸ਼ਹਿਰ ਜਾਂ ਬੱਸ ਸਟੈਂਡ ਹੋ ਗਿਆ, ਜਿੱਦਾਂ ਆਪਣਾ ਜਲੰਧਰ ਵਾਲਾ ਬੱਸ ਅੱਡਾ ਆ, ਇੱਥੇ ਇੱਕ ਦੇਖੋ ਸਾਡਾ ਬੱਸ ਸਟੈਂਡ ਹੋਣ ਕਰਕੇ ਇੱਕ ਨਜਾਇਜ਼ ਇਨਕਰੋਚਮੈਂਟ ਦੇ ਨਾਲ ਇੱਥੇ ਇੱਕ ਆਪਣਾ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ। ਇਸ ਵਾਈਨ ਸ਼ਾਪ ਵਾਲਿਆਂ ਨੂੰ ਅਸੀਂ ਵਾਰ-ਵਾਰ ਇੰਟੀਮੇਸ਼ਨ ਵੀ ਕੀਤਾ ਕਿ ਤੁਸੀਂ ਇੱਥੋਂ ਦੀ ਪੁਲਿਸ ਇਹਨੂੰ ਰਿਮੂਵ ਕਰ ਲਓ, ਪਰ ਇਹਨਾਂ ਦੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ। ਤੇ ਅਸੀਂ ਵਰਕਸ ਬ੍ਰਾਂਚ ਦੀ ਟੀਮ ਤੇ ਆਪਣੇ ਜਨਾਬ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਆਪਣੇ ਪ੍ਰਧਾਨ ਜੀ ਹੁਣਾਂ ਤੇ ਹਾਊਸ ਦੀ ਪ੍ਰਵਾਨਗੀ ਦੇ ਹੇਠ ਇਹ ਸਾਨੂੰ ਅੱਜ ਅਸੀਂ ਕਾਰਵਾਈ ਕੀਤੀ ਆ।
ਠੀਕ ਆ ਸਰ, ਇਹ ਜਿਹੜੀ ਇਹਨਾਂ ਨੇ ਇਨਕਰੋਚਮੈਂਟ ਕੀਤੀ ਠੇਕਾ ਨੇ, ਕਿਹਨਾਂ ਦੇ ਹੁਕਮਾਂ ਤੇ ਕੀਤੀ ਸਰ? ਇਹ 2 ਸਾਲ ਇੱਥੇ ਟਾਈਮ ਕੱਢ ਕੇ ਹੈਗੇ ਆ, ਕਿਹਨਾਂ ਦੇ ਹੁਕਮਾਂ ਦੇ ਨਾਲ ਇਹਨੇ ਠੇਕਾ ਤੇ ਕੀਤਾ?
ਸਰ, ਮੈਂ ਉਹੀ ਦੱਸ ਰਿਹਾ ਕਿ ਸਾਡਾ ਇਨਕਰੋਚਮੈਂਟ ਰਿਮੂਵ ਕਰਨ ਦਾ ਇਹ ਸਾਡੀ ਡਿਊਟੀ ਹੁੰਦੀ ਆ ਤੇ ਸਾਨੂੰ ਪਤਾ ਲੱਗਿਆ ਸੀਗਾ ਜਦੋਂ ਅਸੀਂ ਵਾਰ-ਵਾਰ ਇਹਨਾਂ ਨੂੰ ਇੰਟੀਮੇਟ ਕਰਦੇ ਰਹੇ।
ਅਨਲੀਗਲ ਸੀ ਜਿਹੜੀ ਇਹ?
ਇਹ ਸਾਨੂੰ ਪਤਾ ਲੱਗਿਆ ਕਿ ਅਨਲੀਗਲ ਸੀਗਾ, ਕੋਈ ਹਾਈਵੇ ਦੇ ਉੱਤੇ ਬਣਿਆ।
ਕੌਂਸਲ ਨੂੰ ਫੀਸ ਵੀ ਕੋਈ ਦਿੰਦੇ ਸੀਗੇ?
ਸਰ, ਇਸ ਦੇ ਬਾਰੇ ਦੇਖੋ, ਮੈਂ ਅਕਰੋਚਮੈਂਟ ਟੀਮ ਆ ਸਾਡੀ, ਸਾਡਾ ਹੁੰਦਾ ਹੈ ਕਿ ਜਨਾਬ ਜਾਂ ਸਰਕਾਰ ਜਾਂ ਹਾਊਸ ਦੇ ਹੁਕਮ ਹੁੰਦਾ ਆ ਕਿ ਇਹਨੂੰ ਉੱਥੋਂ ਡਿਸਟਰੋਏ ਕੀਤਾ ਜਾਵੇ, ਰਿਮੂਵ ਕੀਤਾ ਜਾਵੇ। ਅਸੀਂ ਉਸ ਪ੍ਰੋਸੈਸ ਨਾਲ ਚੱਲਦੇ ਹਾਂ। ਇਹਦੇ ਬਾਰੇ ਜਿਹੜੀ ਜਾਣਕਾਰੀ ਆ, ਉਹ ਸਾਡੇ ਆਫਿਸ ਤੋਂ ਹੀ ਪਤਾ ਲੱਗਦਾ।
ਅੱਜ ਕਿਹਦੇ ਹੁਕਮਾਂ ਤੇ ਜਿਹੜੀ
ਇਹ ਸਰ ਸਾਡੇ ਹਾਊਸ ਤੇ ਸਰਕਾਰ ਦੇ ਹੁਕਮਾਂ ਨਾਲ ਹੀ ਅਸੀਂ ਕਾਰਵਾਈ ਆ। ਬਿਲਕੁਲ, ਸਾਡੇ ਰਹਿਨੁਮਾਈ ਅਫਸਰ ਆ, ਉਹਨਾਂ ਦੇ, ਸਾਡੇ ਪ੍ਰਧਾਨ ਜੀ ਹੋ ਗਏ, ਸਾਡੇ ਹਾਊਸ ਦੇ ਜਿੰਨੇ ਵੀ ਮੋਹਤਬਰ ਸਾਹਿਬਾਨ ਆ, ਉਹਨਾਂ ਦੀ ਰਹਿਨੁਮਾਈ 'ਚ ਅਸੀਂ।
ਸਰ, ਇੱਕ ਹੋਰ ਗੱਲ ਹੈਗੀ, ਅੱਜ 31 ਮਾਰਚ ਹੈਗੀ ਆ, ਠੇਕੇ ਟੁੱਟੇ ਹੋ ਗਏ ਆ, ਮੈਂ ਕਿਹਾ ਨਵੇਂ ਠੇਕੇਦਾਰ ਆਉਣਗੇ ਨਾ ਹੁਣ ਨਵੇਂ, ਤੇ ਉਹਨਾਂ ਨੇ ਇਦਾਂ ਦੀ ਜਗ੍ਹਾ ਤੇ ਕੋਈ ਇਨਕਰੋਚਮੈਂਟ ਕੀਤੀ ਤਾਂ ਉਹਨਾਂ ਦੀ ਕੀ ਕਾਰਵਾਈ ਹੈਗੀ ਆ?
ਸਰ, ਆਪ ਜੀ ਨੇ ਦੇਖ ਹੀ ਲਿਆ ਕਿ ਅਸੀਂ ਇਸ ਨੂੰ ਖਾਲੀ ਨਹੀਂ ਕਰਵਾਇਆ, ਬਿਲਕੁਲ ਰਿਮੂਵ ਕਰ ਦਿੱਤਾ ਆ, ਤਾਂ ਕਿ ਕੱਲ ਦੀ ਡੇਟ ਦੇ ਵਿੱਚ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਨਜਾਇਜ਼ ਉਸਾਰੀ ਨਾ ਕਰ ਸਕੇ।
ਜੇ ਫੇਰ ਇੱਥੇ ਠੇਕਾ ਖੁੱਲਦਾ, ਫੇਰ ਕੀ ਕਾਰਵਾਈ?
ਜੇ ਜਿੱਦਾਂ ਤੁਸੀਂ ਅੱਜ ਕਾਰਵਾਈ ਦੇਖੀ ਹੈ ਜਨਾਬ, ਕੱਲ ਵੀ ਅਸੀਂ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਜੀ।
ਜਿਹੜੇ ਨਵੇਂ ਠੇਕੇਦਾਰ ਆਏ ਆ ਸਰ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈਗਾ ਜਿਨ੍ਹਾਂ ਨੇ ਠੇਕੇ ਨਵੇਂ ਖੋਲ੍ਹਣੇ ਆਣਗੇ?
ਸਰ ਦੇਖੋ, ਇਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਨਹੀਂ ਆਉਂਦਾ ਹੈਗਾ।
ਤੇ ਸਾਡਾ ਅਧਿਕਾਰ ਖੇਤਰ ਹੁੰਦਾ ਜਾਂ ਕਰੋਚਮੈਂਟ ਦਾ, ਜੇ ਇੱਥੇ ਨਜਾਇਜ਼ ਉਸਾਰੀ ਕੀਤੀ ਜਾਊਗੀ ਤਾਂ ਅਸੀਂ ਫੇਰ ਕਾਰਵਾਈ ਕਰਾਂਗੇ ਜਨਾਬ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।